Immigration Guru ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਸਿਮਰਤ ਗਰੇਵਾਲ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। Immigration ਦੇ ਵਿੱਚ ਨਵੀਆਂ ਟਿਪਸ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਮੇਰੇ ਨਾਲ ਅੱਜ ਫੇਰ ਸਟੂਡੀਓ ਵਿੱਚ ਪਹੁੰਚੇ ਹੋਏ ਨੇ ਆਈਸੀਸੀ immigration ਤੋਂ ਮਨੂ ਦੱਤਾ ਜੀ, ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ immigration ਸੰਬੰਧੀ ਕਿ ਕੀ ਅ, ਕੋਈ ਨਵੀਂ ਅਪਡੇਟ ਹੈ immigration ਦੇ ਵਿੱਚ, ਜਾਂ ਅ, ਜਿਹੜੇ ਭੈਣ ਭਰਾ ਕੁਝ ਸਲਾਹ ਲੈਣਾ ਚਾਹੁੰਦੇ ਨੇ ਆਪਣੇ ਫਸੇ ਹੋਏ ਕੇਸਾਂ ਬਾਰੇ, ਤਾਂ ਉਹ ਵੀ ਉਹਨਾਂ ਦੇ ਨਾਲ ਅ, ਗੱਲਬਾਤ ਕਰ ਸਕਦੇ ਨੇ ਉਹਨਾਂ ਦੇ ਆਫਿਸ ਫੋਨ ਕਰਕੇ। ਸਭ ਤੋਂ ਪਹਿਲਾਂ ਉਹਨਾਂ ਦਾ ਕਰਦੇ ਹਾਂ ਸਵਾਗਤ, ਉਸ ਤੋਂ ਬਾਅਦ ਫਿਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ immigration ਸੰਬੰਧੀ। ਅ, ਮਨੂ ਜੀ, ਤੁਹਾਡਾ ਸਵਾਗਤ ਹੈ ਜੀ।
ਸਿਮਰਤ ਜੀ, thank you very much. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਹੀ ਦੋਸਤਾਂ ਨੂੰ, ਅ, ਭਾਈ ਭੈਣਾਂ ਨੂੰ ਆਈਸੀਸੀ immigration ਦੀ ਸਮੁੱਚੀ ਟੀਮ ਵੱਲੋਂ, ਐਮਡੀ ਮਨੂ ਦੱਤਾ ਨਾਲ ਡੀ ਰਿਪੂ ਢਿੱਲੋਂ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air, Simrat ji.
ਅ, ਮਨੂ ਜੀ, thank you, ਤੇ ਹਰ ਹਫਤੇ ਤੁਸੀਂ ਅ, ਇਹ ਜਾਣਕਾਰੀ ਆਪਣੇ ਦਰਸ਼ਕਾਂ ਲਈ ਲੈ ਕੇ ਆਉਂਦੇ ਹੋ।
ਜੀ।
ਅੱਛਾ, ਆਪਾਂ ਸ਼ੁਰੂ ਕਰਦੇ ਹਾਂ ਜਿਹੜਾ ਅ, ਕਿਉਂਕਿ ਐਕਸਪ੍ਰੈਸ ਐਂਟਰੀ ਦੇ ਜਿਹੜੇ ਦੁਬਾਰਾ ਡਰਾਅ ਸ਼ੁਰੂ ਹੋ ਗਏ ਨੇ, ਸੋ ਉਸ ਤੋਂ ਹੀ ਸ਼ੁਰੂ ਕਰਦੇ ਹਾਂ। ਕੋਈ ਆਇਆ ਨਵਾਂ ਡਰਾਅ ਅਗਸਤ ਦੇ ਮਹੀਨੇ 'ਚ?
ਸਿਮਰਤ ਜੀ, ਇੱਕ ਪੀਐਨਪੀ ਦਾ ਡਰਾ ਆਊਟ ਹੋਇਆ ਜੀ।
ਅੱਛਾ ਜੀ।
ਤੇ ਦੋ ਸੌ ਪੱਚੀ ਇਨਵੀਟੇਸ਼ਨ ਦਿੱਤੇ ਗਏ ਨੇ ਸੱਤ ਸੌ ਉਨਤਾਲੀ ਦੇ ਸਕੋਰ ਦੇ ਉੱਤੇ।
ਅੱਛਾ ਜੀ, ਸੱਤ ਸੌ ਉਨਤਾਲੀ ਦੇ ਸਕੋਰ ਤੇ।
ਸੋ ਸੱਤ ਸੌ ਉਨਤਾਲੀ, because PNP ਦੇ ਵਿੱਚ ਛੇ ਸੌ ਪੁਆਇੰਟਸ ਪਹਿਲੇ ਹੀ ਹੁੰਦੇ ਨੇ, ਸੋ ਦੋ ਸੌ ਪੱਚੀ ਇਨਵੀਟੇਸ਼ਨਸ ਦਿੱਤੇ ਗਏ ਨੇ ਜੀ ਉਹਦੇ ਵਿੱਚ।
ਪਹਿਲਾਂ ਹੂੰ ਹੂੰ ਠੀਕ ਹੈ।
ਸੋ ਆ ਰੀਸੈਂਟ ਡਰਾਅ ਹੈਗਾ। ਉਸ ਤੋਂ ਪਹਿਲਾਂ ਜੁਲਾਈ ਦੇ ਮੰਥ ਦੇ ਵਿੱਚ ਅਸੀਂ ਚਾਰ ਪੰਜ ਡਰਾਅ ਦੇਖੇ ਸੀਗੇ, ਪੀਐਨਪੀਸ ਦੇ ਦੋ ਡਰਾਅ ਦੇਖੇ ਸੀਗੇ, ਇੱਕ ਅਸੀਂ ਐਕਸਪ੍ਰੈਸ ਐਂਟਰੀ ਦਾ ਡਰਾਅ ਦੇਖਿਆ, ਉਸ ਤੋਂ ਬਾਅਦ ਹੈਲਥ ਦਾ ਅ, ਅਸੀਂ ਡਰਾਅ ਦੇਖਿਆ ਚਾਰ ਸੌ ਪਝੱਤਰ ਦੇ ਉੱਤੇ।
ਹੂੰ ਹੂੰ
ਸੋ ਆਹੀ ਹਲੇ ਤੱਕ ਡਰਾਅ ਆਏ ਨੇ ਤੇ ਐਕਸਪੈਕਟਡ ਹੈਗਾ ਕਿ ਇਸ ਮਹੀਨੇ 'ਚ ਵੀ ਐਕਸਪ੍ਰੈਸ ਐਂਟਰੀ ਦਾ ਡਰਾਅ ਤੇ ਇਹ ਹੋ ਸਕਦਾ ਆਕੂਪੇਸ਼ਨ ਸਪੈਸੀਫਿਕ ਡਰਾਜ਼ ਅਸੀਂ ਕੋਈ ਹੋਰ ਵੀ ਅ, ਬੜੀ ਜਲਦੀ ਦੇਖੀਏ।
ਹੂੰ ਹੂੰ ਅੱਛਾ ਅ, ਮਨੂ ਜੀ, ਅ, ਕਾਫੀ ਸਮੇਂ ਤੋਂ ਜਿਹੜੇ ਸ- ਇੱਥੇ ਸਟੂਡੈਂਟ ਆਏ ਹੋਏ ਨੇ, ਹੁਣ ਕਿਉਂਕਿ immigration ਦੇ ਵਿੱਚ ਕਾਫੀ ਸਖਤਾਈ ਹੋ ਗਈ ਆ, ਸੋ ਉਹ ਜਿਹੜੇ ਬੱਚ- ਬੱਚੇ ਆਏ ਹੋਏ ਨੇ ਅ, ਆਪਣੇ ਸੁਨਹਿਰੀ ਭਵਿੱਖ ਨੂੰ ਇਹ ਲੈ ਕੇ ਸੋਚ ਕੇ ਇੱਥੇ, ਤੇ ਉਹਨਾਂ ਦੇ ਲਈ ਜਿਹੜੇ ਹੁਣ ਅ, ਫਸੇ ਹੋਏ ਨੇ ਤੇ ਉਹਨਾਂ ਨੂੰ ਕੁਝ ਅ, ਸਮਝ ਨਹੀਂ ਰਿਹਾ ਵੀ ਕੀ ਕੀਤਾ ਜਾਵੇ, ਤਾਂ ਉਹਨਾਂ ਦੇ ਲਈ ਕੀ ਆਪਸ਼ਨਸ ਅਵੇਲੇਬਲ ਨੇ?
ਸਿਮਰਤ ਜੀ, ਸਹੀ ਮਾਇਨਿਆਂ ਦੇ ਵਿੱਚ ਬਹੁਤ ਵੱਡੀ ਕਨਫਿਊਜ਼ਨ ਇਸ ਟਾਈਮ ਤੇ ਚੱਲ ਰਹੀ ਹੈਗੀ ਹੈ, because ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਬਹੁਤਿਆਂ ਨੇ ਤੇ ਬੜੇ ਔਖੇ ਹੋ ਕੇ ਪੈਸੇ, ਫੀਸਾਂ ਇੱਥੇ ਕਲੈਕਟ ਕਰਕੇ ਜਾਂ ਮਿਹਨਤਾਂ ਕਰਕੇ ਇੱਥੇ ਸਬਮਿਟ ਕੀਤੀਆਂ ਹੈਗੀਆਂ, ਐਂਡ ਜਦੋਂ ਤਿੰਨ ਸਾਲ, ਪੰਜ ਸਾਲ, ਸੱਤ ਸਾਲ ਬਾਅਦ ਉਹਨੂੰ ਪਤਾ ਚੱਲ ਰਿਹਾ ਕਿ ਅਸੀਂ ਪਰਮਨੈਂਟ ਰੈਜ਼ੀਡੈਂਸੀ ਨਹੀਂ ਸਾਨੂੰ ਮਿਲ ਰਹੀ ਐਂਡ ਗਵਰਨਮੈਂਟ ਵੱਲੋਂ ਕੋਈ ਵੀ ਅ, ਇਹੋ ਜਿਹਾ ਪ੍ਰੋਗਰਾਮ ਇਨੀਸ਼ੀਏਟ ਨਹੀਂ ਕੀਤਾ ਜਾ ਰਿਹਾ, ਤੇ obviously it is not easy for them, because ਬਹੁਤ ਸਾਰੇ ਬੱਚੇ ਤਾਂ post grad work permit expire ਹੋ ਚੁੱਕਾ ਹੈਗਾ, ਉਹਨਾਂ ਦੇ ਸਪਾਊਸਸ ਵੀ ਨਾਲ ਹੈਗੇ ਨੇ।
ਹਾਂਜੀ, ਬਿਲਕੁਲ। ਹੂੰ ਹੂੰ ਨਹੀਂ ਲ ਹਾਂਜੀ। ਹੂੰ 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 ਬਿਲਕੁਲ। ਹੂੰ ਹੂੰ
ਬਹੁਤ ਸਾਰੇ ਇਹੋ ਜਿਹੇ ਹੈਗੇ ਨੇ ਜਿਹੜੇ ਵਰਕ ਪਰਮਿਟ ਦੇ ਉੱਤੇ ਆਏ ਸੀਗੇ, ਉਹਨਾਂ ਦੇ ਸਪਾਊਸਸ ਵੀ ਕੈਨੇਡਾ ਦੇ ਵਿੱਚ ਹੈਗੇ ਨੇ।
ਹੂੰ
ਸੋ ਇਹ ਕਾਫੀ ਵੱਡੀ ਤਾਦਾਦ ਦੇ ਵਿੱਚ ਸਟੂਡੈਂਟਸ ਤੇ ਵਰਕਰਸ ਉਸ ਡਿਲੇਮਾ ਦੇ ਵਿੱਚ ਫਸੇ ਹੋਏ ਨੇ ਕਿ ਕਿਹੜੇ ਪਾਸੇ ਅਸੀਂ ਜਾਈਏ, because ਉਹਨਾਂ ਨੇ ਕੈਨੇਡੀਅਨ ਇਕਨੋਮੀ ਦੇ ਵਿੱਚ ਵੀ ਆਪਣਾ ਕੰਟਰੀਬਿਊਸ਼ਨ ਦਿੱਤਾ, ਪੜ੍ਹਾਈਆਂ ਵੀ ਕੀਤੀਆਂ, ਜਿਹੜੇ ਜੌਬ ਕਰਨ ਆਏ ਸੀ ਉਹਨਾਂ ਨੇ ਮਿਹਨਤਾਂ ਵੀ ਕੀਤੀਆਂ ਤੇ ਆਪਣੀ ਕੰਟਰੀਬਿਊਸ਼ਨਸ ਵੀ ਦਿੱਤੀਆਂ।
ਹਾਂਜੀ, ਫਸੇ ਹੋਏ ਨੇ। ਹੂੰ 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 ਬਿਲਕੁਲ।
ਐਂਡ ਅੱਜ ਇਮੀਡੀਏਟ ਹੁਣ ਉਹਨਾਂ ਨੂੰ ਸਰਕਮਸਟੈਂਸਸ ਇਸ ਤਰ੍ਹਾਂ ਦੇ ਹੋ ਗਏ ਨੇ, ਉਹਨੂੰ ਪਤਾ ਨਹੀਂ ਚੱਲ ਰਿਹਾ ਕਿ ਐਲਐਮਆਈਏ ਵੀ ਉਹਨਾਂ ਦਾ ਐਕਸਟੈਂਡ ਹੋ ਸਕਦਾ ਜਾਂ ਨਹੀਂ ਹੋ ਸਕਦਾ, ਵਰਕ ਪਰਮਿਟ ਵੀ ਐਕਸਟੈਂਡ ਹੋ ਸਕਦਾ ਜਾਂ ਨਹੀਂ ਹੋ ਸਕਦਾ।
ਹਾਂਜੀ। ਹੋ ਸਕਦਾ ਜਾਂ ਨਹੀਂ ਹੋ ਸਕਦਾ। ਹੂੰ ਹੂੰ
ਸਿਮਰਤ ਜੀ, ਲੇਟੈਸਟ ਜਿਹੜਾ ਸਰਕਮਸਟੈਂਸਸ ਚੱਲ ਰਹੇ ਨੇ, ਦੋ ਸੌ ਚੁਰੰਜਾ ਬਿਜ਼ਨਸ ਡੇਜ਼ ਦਾ ਟਾਈਮ ਹੋ ਗਿਆ ਐਲਐਮਆਈਏ ਪ੍ਰੋਸੈਸਿੰਗ ਨੂੰ।
ਹੂੰ ਹੂੰ
ਇੱਕ ਮਹੀਨੇ ਦੇ ਵਿੱਚ ਇੱਕੀ ਬਿਜ਼ਨਸ ਡੇਜ਼ ਹੁੰਦੇ ਨੇ।
ਹੂੰ ਹੂੰ
ਸੋ ਤੁਸੀਂ ਆਪ ਇਮੇਜਿਨ ਕਰੋ ਕਿ ਤੇਰਾਂ ਮਹੀਨਿਆਂ ਦਾ ਟਾਈਮ ਤਾਂ ਆ ਹੋ ਗਿਆ ਤੇ ਚੌਦਾਂਵੀਂ ਮਹੀਨਾ ਹੋ ਗਿਆ ਐਡਵਰਟਾਈਜ਼ਮੈਂਟ ਦਾ। ਸੋ ਚੌਦਾਂ ਤੋਂ ਪੰਦਰਾਂ ਮਹੀਨੇ ਮਿਨੀਮਮ ਹੋ ਗਏ ਨੇ, ਜਦ ਕਿ ਜਦੋਂ ਗਵਰਨਮੈਂਟ ਚਾਹੁੰਦੀ ਸੀਗੀ ਤੇ ਵਿਦਇਨ ਪੰਦਰਾਂ ਡੇਜ਼ ਐਲਐਮਆਈਏ ਦਾ ਆਨਸਰ ਤੁਹਾਡੇ ਆਫਿਸ ਦੇ ਵਿੱਚ ਆਇਆ ਹੁੰਦਾ ਸੀ ਪੰਦਰਵੇਂ ਦਿਨ, ਪੰਦਰਾਂ ਦਿਨ ਵੀ ਨਹੀਂ ਪੈਣ ਦਿੰਦੇ ਸੀਗੇ।
ਐਡਵਰਟਾਈਜ਼ਿੰਗ, ਹਾਂਜੀ। ਹੂੰ ਆ ਆ ਜਾਂਦਾ, ਹਾਂਜੀ। ਹੂੰ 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 ਹੂੰ
ਬਟ ਹੁਣ ਦੇ ਜਿਹੜੇ ਸਰਕਮਸਟੈਂਸਸ ਹੈਗੇ ਨੇ, I don't know ਕਿ ਗਵਰਨਮੈਂਟ ਦਾ ਇਨੀਸ਼ੀਏਟਿਵ ਆ ਕਿ they don't they want to discourage L M I As.
ਹੂੰ ਹੂੰ Problem, ਹਾਂਜੀ।
I think that is probably one reason. And ਸਿਮਰਤ ਜੀ, ਇਹ ਹਾਲੇ ਸਾਨੂੰ ਨਾ ਗਵਰਨਮੈਂਟ ਨੂੰ ਆ ਨਜ਼ਰ ਨਹੀਂ ਆ ਰਿਹਾ ਕਿ ਇਹਦਾ ਰੈਪਰਕਸ਼ਨ ਕੀ ਹੋਣ ਵਾਲਾ, because ਬਹੁਤ ਸਾਰੇ ਰਿਮੋਟਸ, ਬਹੁਤ ਸਾਰੇ ਬਿਜ਼ਨਸਮੈਨ ਸਿਰਫ ਫੋਰਨ ਵਰਕਰਸ ਦੇ ਉੱਤੇ ਡਿਪੈਂਡੈਂਟ ਹੈਗੇ ਨੇ।
ਹੂੰ ਹੂੰ ਡਿਪੈਂਡੈਂਟ, ਬਿਲਕੁਲ।
ਐਂਡ ਜੇ ਫੋਰਨ ਵਰਕਰਸ ਨਹੀਂ ਹੋਣਗੇ ਜਾਂ ਇੰਟਰਨੈਸ਼ਨਲ ਸਟੂਡੈਂਟਸ ਨਹੀਂ ਹੋਣਗੇ ਜਾਂ post grad work permit holders ਨਹੀਂ ਹੋਣਗੇ, it will not be easy for these businesses to even operate.
ਹੂੰ
And ਇਹ ਜਿਹੜੀ ਸਾਨੂੰ ਆਹ ਜਿਹੜੀ ਖਮੀ ਕਮੀ ਨਜ਼ਰ ਆਊਗੀ ਨਾ ਸਿਮਰਤ ਜੀ, ਇਹ ਇੱਕ ਸਾਲ ਦੋ ਹਜ਼ਾਰ ਛੱਬੀ ਤੇ ਐਂਡ ਤੱਕ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਡਰਾਸਟਿਕ ਨਜ਼ਰ ਆਏਗੀ।
ਸੈਵਨ ਦੇ ਬਿਗਨਿੰਗ, ਠੀਕ ਹੈ।
ਐਂਡ ਉਦੋਂ ਹੋ ਸਕਦਾ ਇਹਦਾ ਵਾਪਸ ਆਉਣ ਵਾਲਾ ਉਹ ਤਰੀਕਾ ਵੀ ਨਾ ਹੋਵੇ, because international students ਇਸ ਟਾਈਮ ਤੇ ਕੈਨੇਡਾ ਛੱਡ ਬੈਠੇ ਹੈਗੇ ਨੇ, ਰਾਈਟ?
ਨਾ, ਹੂੰ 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 ਹੂੰ
ਉਹਨਾਂ ਦਾ ਲਾਸਟ ਪ੍ਰੋਬੇਬਲੀ ਪ੍ਰਾਇਓਰਿਟੀ ਹੋ ਸਕਦੀ ਹੈ ਕੈਨੇਡਾ ਆਉਣ ਵਾਸਤੇ। ਇਸ ਟਾਈਮ ਤੇ ਯੂਰਪ, ਆਸਟ੍ਰੇਲੀਆ, ਨਿਊਜ਼ੀਲੈਂਡ ਵਾਪਸ ਅ, ਉਹ ਪ੍ਰਾਇਓਰਿਟੀ ਲੈ ਚੁੱਕੇ ਨੇ।
ਹੂੰ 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 ਹੂੰ
ਸੋ I don't know ਕਿ ਗਵਰਨਮੈਂਟ ਕਿਹੜੇ ਪਾਸੇ ਜਾ ਰਹੀ ਹੈ, ਬਟ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਇਹੋ ਜਿਹੇ ਹੈਗੇ ਨੇ ਜਿਹੜੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਫਸੇ ਹੋਏ ਨੇ, ਜਿਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਕੀ ਕਰੀਏ।
ਹੂੰ
ਮੈਂ ਇਹੋ ਜਿਹੇ ਸਾਰੇ ਇੰਟਰਨੈਸ਼ਨਲ ਸਟੂਡੈਂਟ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਚੁੱਕਾ ਹੈ ਜਾਂ ਅਗਲੇ ਛੇ ਮਹੀਨਿਆਂ ਦੇ ਵਿੱਚ ਹੋਣ ਜਾ ਰਿਹਾ, ਇੱਕ ਵਾਰੀ ਆਈਸੀਸੀ immigration ਕੋਲ ਆ ਕੇ ਡਿਸਕਸ ਕਰੋ, ਫੋਨ ਤੇ ਡਿਸਕਸ ਕਰੋ। ਜੇ ਤੁਸੀਂ ਜੀਟੀਏ ਦੇ ਵਿੱਚ, ਓਨਟਾਰੀਓ ਦੇ ਵਿੱਚ ਨਹੀਂ ਹੈਗੇ, ਅ, ਆ ਨਹੀਂ ਸਕਦੇ ਆਫਿਸ, ਡਸਨਟ ਮੈਟਰ, ਫੋਨ ਤੇ ਡਿਸਕਸ ਕਰ ਸਕਦੇ ਹੋ। ਐਂਡ ਹੋ ਸਕਦਾ ਅਸੀਂ ਤੁਹਾਨੂੰ ਕੋਈ ਆਲਟਰਨੇਟਿਵ, ਕੋਈ ਸਬਸਟੀਟਿਊਟ, ਕੋਈ ਸੁਜੈਸ਼ਨ ਇਹੋ ਜਿਹਾ ਦੇ ਦੇ ਦਈਏ ਕਿ ਜਿਹੜਾ ਤੁਹਾਨੂੰ ਵਾਸਤੇ ਵਰਕ ਕਰ ਜਾਏ। ਐਂਡ ਇੱਕ ਚੀਜ਼ ਹੋਰ ਸਿਮਰਤ ਜੀ, ਮੈਂ ਜ਼ਰੂਰ ਕਹਿਣਾ ਹੈਗਾ ਕਿ ਕਈ ਵਾਰੀ ਨਾ ਲੰਬੀ ਰੇਸ ਵਾਸਤੇ ਤੁਹਾਨੂੰ ਚਾਰ ਕਦਮ ਪਿੱਛੇ ਰਹਿਣੇ ਪੈਂਦੇ ਨੇ।
ਹੂੰ ਹੂੰ ਪਿੱਛੇ ਹੋਣਾ ਪਿਆ, ਬਿਲਕੁਲ।
ਸੋ ਹੋ ਸਕਦਾ ਕਿ ਵਾਪਸ ਬੈਕ ਹੋਮ ਜਾਣਾ ਵੀ ਤੁਹਾਡੇ ਵਾਸਤੇ ਇੱਕ ਵਧੀਆ ਫੈਸਲਾ ਹੋਵੇ, because ਇੱਕ ਸਾਲ ਬਾਅਦ ਤੁਸੀਂ ਸਟ੍ਰੇਟ ਪਰਮਨੈਂਟ ਰੈਜ਼ੀਡੈਂਟ ਦੇ ਤੌਰ ਤੇ ਆ ਸਕੋਗੇ।
ਹੂੰ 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 ਹੂੰ
ਦੂਸਰੀ ਚੀਜ਼, ਸਾਡੇ ਕੋਲ ਆਲਟਰਨੇਟਿਵਸ ਵੀ ਹੈਗੀਆਂ, ਆਪਸ਼ਨਸ ਵੀ ਹੈਗੀਆਂ। ਸੋ ਜੇ ਤੁਸੀਂ ਕੈਨੇਡਾ ਸਟੱਡੀ ਪਰਮਿਟ ਤੇ ਜਿਸ ਦਿਨ ਆਏ ਹੋ, ਉਸ ਦਿਨ ਹੀ ਕਿਸੇ ਕੰਸਲਟੈਂਟ ਲਾਇਰ ਕੋਲ ਬੈਠ ਕੇ ਆਪਣੀ ਆਪਸ਼ਨਸ ਡਿਸਕਸ ਕਰੋ, ਡਾ ਲਾਸਟ ਮਿੰਟ ਤੱਕ ਵੇਟ ਨਾ ਕਰੋ।
ਜੀ ਬਿਲਕੁਲ।
ਐਂਡ ਈਵਨ ਜੇ ਤੁਹਾਡਾ ਅਗਲੇ ਇੱਕ ਸਾਲ ਦੇ ਵਿੱਚ ਐਲਐਮਆਈਏ ਐਕਸਪਾਇਰ ਹੋ ਰਿਹਾ, ਆਪਣੇ EMPLOYER ਨਾਲ ਹੁਣੇ ਹੀ ਗੱਲ ਕਰੋ। ਚਾਰ ਮਹੀਨੇ, ਛੇ ਮਹੀਨੇ ਬਾਅਦ, ਅੱਠ ਮਹੀਨੇ ਬਾਅਦ, ਬਾਰਾਂ ਮਹੀਨੇ ਬਾਅਦ ਹੋ ਸਕਦਾ ਟੂ ਲੇਟ ਹੋ ਜਾਵੇ ਤੁਹਾਡੇ ਵਾਸਤੇ ਉਹ ਆਪਸ਼ਨ ਵਰਕ ਵਰਕਆਊਟ ਐਕਸਰਸਾਈਜ਼ ਕਰਨੀ ਵੀ।
ਹੂੰ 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 ਬਿਲਕੁਲ। ਬਿਲਕੁਲ। ਅੱਛਾ ਮਨੂ ਜੀ, ਅ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਹੈ ਵੀ ਬਹੁਤ ਸਾਰੇ ਸਟੂਡੈਂਟ ਨੇ ਜਿਨ੍ਹਾਂ ਨੂੰ ਕੁਝ ਸੁੱਝ ਨਹੀਂ ਰਿਹਾ, ਕੋਈ ਉਹਨਾਂ ਨੂੰ ਆਪਸ਼ਨ ਨਹੀਂ ਦਿਸ ਰਹੀ। ਸੋ ਤੁਸੀਂ ਜਿਵੇਂ ਹਮੇਸ਼ਾ ਗੱਲ ਕਰਦੇ ਹੋ ਅ, ਆਪਣੇ ਯੂਰਪ ਦੀ, ਸੋ ਕੀ ਆਪਸ਼ਨਸ ਨੇ ਅ, ਯੂਰਪ ਦੇ ਵਿੱਚ?
ਸਿਮਰਤ ਜੀ, ਆਈਸੀਸੀ ਕੋਲ ਕਾਫੀ ਸਾਰੀਆਂ ਵਰਕ ਪਰਮਿਟਸ ਇਸ ਟਾਈਮ ਯੂਰਪ ਦੇ ਵਿੱਚ ਹੈਗੇ ਨੇ ਜੀ।
ਹੂੰ ਹੂੰ
ਸੋ ਸਾਡੇ ਕੋਲ ਜਰਮਨੀ ਦੇ ਵਿੱਚ ਵਰਕ ਪਰਮਿਟਸ ਹੈਗੇ ਨੇ, ਸਾਡੇ ਕੋਲ ਨੀਦਰਲੈਂਡ ਦੇ ਵਿੱਚ ਵਰਕ ਪਰਮਿਟਸ ਹੈਗੇ ਨੇ, ਸਾਡੇ ਕੋਲ ਕ੍ਰੋਏਸ਼ੀਆ ਦੇ ਵਿੱਚ ਵਰਕ ਪਰਮਿਟਸ ਹੈਗੇ ਨੇ, ਸਾਡੇ ਕੋਲ ਮਾਲਟਾ ਦੇ ਵਿੱਚ ਵਰਕ ਪਰਮਿਟਸ ਹੈਗੇ ਨੇ, ਸਾਡੇ ਕੋਲ ਇਟਲੀ ਦੇ ਵਿੱਚ ਵਰਕ ਪਰਮਿਟਸ ਹੈਗੇ ਨੇ, ਫਰਾਂਸ ਦੇ ਵੀ ਵਰਕ ਪਰਮਿਟਸ ਹੈਗੇ ਨੇ ਐਂਡ ਐਟ ਡਿਫਰੈਂਟ ਫੀਲਡਸ ਦੇ ਹੈਗੇ ਨੇ।
ਠੀਕ ਹੈ। ਹੂੰ
ਸੋ ਇਹ ਸਾਡੇ ਕੋਲ ਇਸ ਟਾਈਮ ਤੇ ਓਪਨਿੰਗ ਜਿਹੜੀਆਂ ਟਰੱਕ ਡਰਾਈਵਰਸ ਦੀਆਂ ਹੈਗੀਆਂ ਜੀ, ਲਾਈਨ ਕੁਕਸ, ਪ੍ਰੈਪ ਕੁਕਸ ਦੀਆਂ ਓਪਨਿੰਗਸ ਹੈਗੀਆਂ, ਸਾਡੇ ਕੋਲ ਕਲੀਨਰਸ ਦੀਆਂ ਓਪਨਿੰਗਸ ਹੈਗੀਆਂ, ਸਾਡੇ ਕੋਲ ਵੇਅਰ ਹਾਊਸ ਵਰਕਰਸ ਦੀਆਂ ਓਪਨਿੰਗਸ ਹੈਗੀਆਂ, ਕੰਸਟਰਕਸ਼ਨ ਲੇਬਰ ਦੀਆਂ ਓਪਨਿੰਗਸ ਹੈਗੀਆਂ, ਸਕਿੱਲ ਟ੍ਰੇਡ ਵਾਲੇ, ਕੰਸਟਰਕਸ਼ਨ ਵਾਲੇ, ਵੈਲਡਰਸ, ਪਲੰਬਰਸ, ਉਹਨਾਂ ਦੀਆਂ ਓਪਨਿੰਗਸ ਹੈਗੀਆਂ।
ਹੂੰ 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 ਠੀਕ ਹੈ।
ਸੋ ਇਹਦੇ ਵਾਸਤੇ ਜੇ ਅ, ਇਹ ਨਹੀਂ ਕਿ ਸਾਨੂੰ ਕੋਈ ਐਜੂਕੇਸ਼ਨ ਬੀਏ ਚਾਹੀਦੀ ਹੈ, ਬਾਰ੍ਹਵੀਂ ਚਾਹੀਦੀ ਹੈ, ਅੱਠਵੀਂ ਪਾਸ ਵੀ ਹੈਗੇ ਨੇ ਤਾਂ ਵੀ ਤੁਸੀਂ ਇਸ ਆਪਸ਼ਨ ਦਾ ਫਾਇਦਾ ਲੈ ਸਕਦੇ ਹੋ।
ਹੂੰ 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 ਠੀਕ ਹੈ।
ਦੂਸਰੀ ਚੀਜ਼, ਆਈਲੈਟਸ ਦੇ ਵਿੱਚ ਸਾਨੂੰ ਕੋਈ ਆਈਲੈਟਸ ਦਾ ਸਕੋਰਸ ਨਹੀਂ ਚਾਹੀਦੇ।
ਹੂੰ
ਇੰਨੀ ਕੁ ਇੰਗਲਿਸ਼ ਕਮਿਊਨੀਕੇਸ਼ਨ ਜ਼ਰੂਰ ਹੋਣੀ ਚਾਹੀਦੀ ਕਿ ਆਪਣੀ ਗੱਲ ਸਮਝ ਸਮਝਾ ਦਿਓ ਤੇ ਅਗਲੇ ਦੀ ਗੱਲ ਤੁਸੀਂ ਸਮਝ ਲਓ।
ਹੂੰ ਹੂੰ ਹੂੰ
ਸੋ ਵਰਕ ਵਰਕਿੰਗ ਇੰਗਲਿਸ਼ ਜ਼ਰੂਰ ਹੋਣੀ ਚਾਹੀਦੀ ਹੈਗੀ ਹੈ ਐਂਡ ਇੱਕ ਸਾਲ ਦਾ ਕਿਸੇ ਵੀ ਫੀਲਡ ਦਾ ਐਕਸਪੀਰੀਅੰਸ ਹੈਗਾ ਤੇ ਆਪਸ਼ਨ ਤੁਹਾਡੇ ਵਾਸਤੇ ਹੋ ਸਕਦੀ ਹੈ। ਐਂਡ ਅੱਜ ਅਸੀਂ ਯੂਰਪ ਦੀ ਗੱਲ ਕਰੀਏ, ਈਵਨ ਨਾਰਥ ਅਮਰੀਕਾ ਨਾਲੋਂ ਅ, ਉਹਨਾਂ ਦਾ ਇਨਫਰਾਸਟ੍ਰਕਚਰ ਬਹੁਤ ਐਡਵਾਂਸਡ ਹੈਗਾ।
ਹਾਂਜੀ।
ਅਸੀਂ ਸ- ਉਹਨਾਂ ਦੇ ਸਿਸਟਮਸ ਦੀ ਗੱਲ ਕਰ ਲਈਏ, ਬਹੁਤ ਐਡਵਾਂਸ ਸਿਸਟਮਸ ਹੈਗੇ ਨੇ।
ਹੂੰ ਹੂੰ
ਸੋ ਉੱਥੇ ਪੀਐਨ ਪੀਆਰ ਦੀਆਂ ਵੀ ਆਪਸ਼ਨਸ ਬੜੀਆਂ ਫਸਟ ਕਲਾਸ ਹੋ ਸਕਦੀਆਂ ਹੈਗੀਆਂ। ਸੋ ਕੋਈ ਵੀ ਦੋਸਤ, ਭਾਈ ਭੈਣ ਜਿਹੜਾ ਵਾਪਸ ਓਨਟਾਰੀਓ ਤੋਂ ਵਾਪਸ ਨਹੀਂ ਜਾਣਾ ਚਾਹੁੰਦਾ, ਇੰਟਰਨੈਸ਼ਨਲ ਸਟੂਡੈਂਟ ਜਾਂ ਵਰਕ ਪਰਮਿਟ ਤੇ ਸੀਗਾ, ਜਾਂ ਈਵਨ ਜੇ ਤੁਹਾਡੇ ਰਿਲੇਟਿਵਸ ਇੰਡੀਆ ਦੇ ਵਿੱਚ ਬੈਠੇ ਹੋਏ ਨੇ ਜਾਂ ਮਿਡਲ ਈਸਟ ਦੇ ਵਿੱਚ ਬੈਠੇ ਹੋਏ ਨੇ ਤੇ ਯੂਰਪ ਨੂੰ ਯੂਰਪ ਜਾਣਾ ਚਾਹੁੰਦੇ ਨੇ ਜੌਬ ਦੇ ਉੱਤੇ, ਵਰਕ ਪਰਮਿਟ ਦੇ ਉੱਤੇ, ਤੇ ਇੱਕ ਵਾਰੀ ਸਾਡੀ ਟੀਮ ਨਾਲ ਜ਼ਰੂਰ ਕੰਟੈਕਟ ਕਰੋ and get straight forward advice.
ਅੱਛਾ ਅ, ਮਨੂ ਜੀ, ਅ, ਮੁੜ ਕੇ ਆਪਾਂ ਸਟੂਡੈਂਟਸ ਦੀ ਹੀ ਗੱਲ ਕਰਦੇ ਹਾਂ। ਹੁਣ ਬਹੁਤ ਸਾਰੇ ਸਟੂਡੈਂਟ ਇੱਥੇ ਇਸ ਤਰ੍ਹਾਂ ਨੇ ਜਿਨ੍ਹਾਂ ਦੇ ਵਰਕ ਪਰਮਿਟ ਫਿਨਿਸ਼ ਖਤਮ ਹੋ ਗਏ ਨੇ। ਹੁਣ ਮੇਰੇ ਖਿਆਲ ਸਰਕਾਰ ਵੱਲੋਂ ਇਸ ਤਰ੍ਹਾਂ ਦੀ ਵੀ ਅ, ਵਿੱਚ ਕੰਡੀਸ਼ਨਾਂ ਪਾ ਦਿੱਤੀਆਂ ਗਈਆਂ ਵੀ ਉਹਨਾਂ ਦੇ ਵਰਕ ਪਰਮਿਟ ਦੁਬਾਰਾ ਰੀਨਿਊ ਨਹੀਂ ਹੋ ਰਹੇ। ਉਹਨਾਂ ਸਟੂਡੈਂਟਸ ਲਈ ਕੀ ਆਪਸ਼ਨਸ ਅਵੇਲੇਬਲ ਨੇ ਜਿਨ੍ਹਾਂ ਦੇ ਵਰਕ ਪਰਮਿਟ ਜਾਂ ਸਟੇਟਸ ਉਹਨਾਂ ਦਾ ਫਿਨਿਸ਼ ਹੋ ਰਿਹਾ?
ਸਿਮਰਤ ਸਿਮਰਤ ਜੀ, ਉਹਨਾਂ ਵਾਸਤੇ ਵੀ ਕੈਨੇਡਾ ਦੇ ਵਿੱਚ ਵੀ ਆਪਸ਼ਨਸ ਹੈਗੀਆਂ ਐਂਡ ਬਾਹਰ ਦੇ ਵੀ ਆਪਸ਼ਨਸ ਹੈਗੀਆਂ, ਕਿਉਂਕਿ ਜੇ ਉਹ ਸਟੱਡੀ ਪਰਮਿਟ ਦੁਬਾਰਾ ਲੈਣਗੇ ਤੇ ਉਹਨਾਂ ਨੂੰ ਦੁਬਾਰਾ ਪੋਸਟ ਗ੍ਰੈਡ ਵਰਕ ਪਰਮਿਟ ਤਾਂ ਮਿਲਣਾ ਨਹੀਂ ਹੈਗਾ।
ਹਾਂਜੀ। ਠੀਕ ਹੈ। ਹੂੰ ਹੂੰ
ਸੋ ਹਰ ਪ੍ਰਾਈਵੇਟ ਕਾਲਜ ਵੀ ਅ, ਇਹੋ ਜਿਹਾ ਨਹੀਂ ਹੈਗਾ ਜਿਹੜਾ ਪਰ ਉਹਨਾਂ ਨੂੰ ਐਡਮਿਸ਼ਨ ਦੇਗਾ ਤੇ ਕਿਉਂਕਿ ਪੌਲ ਨਹੀਂ ਦੇ ਸਕਦੇ, ਪ- ਜਿਹੜਾ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਉਹ ਨਹੀਂ ਦੇ ਸਕਦੇ।
ਹਾਂਜੀ। ਦੇਗਾ, ਹੂੰ ਬਿਲਕੁਲ। ਹੂੰ ਹੂੰ ਹੂੰ
ਜੇ ਤੁਸੀਂ ਦੁਬਾਰਾ ਸਟੱਡੀ ਬਾਰੇ ਸੋਚ ਰਹੇ ਹੋ ਤੇ ਉਸ ਪ੍ਰੋਗਰਾਮ ਵਾਸਤੇ ਜਾਓ ਜਿਹੜਾ ਤੁਹਾਨੂੰ ਪੀਐਨਪੀ ਵਾਲੇ ਪਾਸੇ ਲੈ ਕੇ ਜਾ ਸਕਦਾ ਹੈਗਾ, ਐਂਡ ਆਈਸੀਸੀ immigration ਕੋਲ ਇਹੋ ਜਿਹੀਆਂ ਵੀ ਆਪਸ਼ਨਸ ਤੁਹਾਡੇ ਵਾਸਤੇ ਹੋ ਸਕਦੀਆਂ। ਸੋ ਇੱਕ ਵਾਰੀ ਤੁਸੀਂ ਆ ਕੇ ਸਾਡੇ ਨਾਲ ਡਿਸਕਸ ਕਰੋ ਆਪਣੀ ਆਪਸ਼ਨਸ। ਜਦੋਂ ਆਪਣੇ ਤੁਸੀਂ ਸਰਕਮਸਟੈਂਸਸ ਸਾਡੇ ਨਾਲ ਡਿਸਕਸ ਕਰਦੇ ਹੋ ਤੇ we guide you and suggest you ਕਿ ਕਿਹੜੀ ਆਪਸ਼ਨ ਤੁਹਾਡੇ ਵਾਸਤੇ ਬੈਸਟ ਵਰਕ ਕਰ ਸਕਦੀਆਂ। ਤੁਸੀਂ ਅਕ੍ਰੋਸ ਕੈਨੇਡਾ ਕਿਤੇ ਵੀ ਬੈਠੇ ਹੈਗੇ ਹੋ, ਤੁਹਾਡੀ ਕੰਸਲਟੇਸ਼ਨ ਐਬਸੋਲੂਟਲੀ ਫ੍ਰੀ ਹੈ ਇੰਟਰਨੈਸ਼ਨਲ ਸਟੂਡੈਂਟਸ ਨੂੰ there is not even a single cent ਅਸੀਂ ਚਾਰਜ ਕਰਦੇ ਹਾਂ।
ਹੂੰ ਹੂੰ
We don't charge a single cent to you. So options discuss ਕਰ, ਹਾਂ, ਤੁਹਾਨੂੰ ਟਾਈਮ ਜ਼ਰੂਰ ਕਾ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਕੱਢ ਕੇ ਡਿਸਕਸ ਕਰਨਾ ਪਏਗਾ, ਤਾਂ ਹੀ ਉਹ ਤੁਹਾਡੇ ਵਾਸਤੇ ਆਪਸ਼ਨਸ ਕੋਈ ਨਿਕਲ ਕੇ ਆਏਗੀ, because ਅਸੀਂ ਸਾਡੇ ਤੁਹਾਡੇ ਸਾਰੇ ਸਰਕਮਸਟੈਂਸ ਨੂੰ ਦੇਖ ਕੇ, ਸਮਝ ਕੇ ਤੁਹਾਨੂੰ ਸੁਜੈਸਟ ਕਰਦੇ ਹਾਂ ਕਿ ਕਿਹੜੀ ਆਪਸ਼ਨ ਵਰਕ ਕਰ ਸਕਦੀ ਹੈ।
ਲੱਗ ਸਕਦਾ। ਹਾਂਜੀ, ਬਿਲਕੁਲ। ਅੱਛਾ ਮਨੂ ਜੀ, ਅ, ਜਾਣ ਤੋਂ ਪਹਿਲਾਂ ਕੁਝ ਹੋਰ ਐਡ ਕਰਨਾ ਚਾਹ- ਚਾਹੁੰਦੇ ਹੋਵੇ ਆਪਣੇ ਵੱਲੋਂ?
ਸਿਮਰਤ ਜੀ, ਇੱਕ ਚੀਜ਼ ਜ਼ਰੂਰ ਐਡ ਕਰੂੰਗਾ ਕਿ ਬਹੁਤ ਸਾਰੇ ਪਰਮਾਨੈਂਟ ਰੈਜ਼ੀਡੈਂਟ ਸਿਟੀਜ਼ਨਸ ਕੈਨੇਡਾ ਦੇ ਵਿੱਚ ਪਿਛਲੇ ਅੱਠ ਦਸ ਸਾਲ ਦੇ ਵਿੱਚ ਹੋਏ ਨੇ।
ਹੂੰ ਹੂੰ ਬਿਲਕੁਲ।
ਉਹਨਾਂ ਦੀ ਏਜ ਭਾਵੇਂ ਤੀਹ ਸਾਲ ਹੋਵੇ, ਪੈਂਤੀ ਸਾਲ ਹੋਵੇ, ਚਾਲੀ ਹੋਵੇ, ਪੰਜਾਹ ਹੋਵੇ, ਸੱਠ ਹੋਵੇ, ਜਿਹੜੇ because ਅੱਜ ਅੱਜ ਦੀ ਤਰੀਕ 'ਚ ਨਾ ਬਹੁਤ ਸਾਰੇ ਲੋਕੀ ਸਟਰਗਲ ਕਰ ਰਹੇ ਨੇ ਫਾਈਨੈਂਸ਼ੀਅਲ ਇਕਨੋਮੀ ਨੂੰ ਲੈ ਕੇ।
ਹੂੰ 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 ਇਕਨੋਮੀ ਦੇਖ ਕੇ, ਹਾਂਜੀ, ਬਿਲਕੁਲ।
ਸੋ ਕੋਈ ਜੌਬ ਲੂਜ਼ ਕਰ ਚੁੱਕਾ ਹੈ, ਕਿਸੇ ਦਾ ਘੰਟੇ ਘੱਟ ਚੁੱਕੇ ਨੇ ਜਾਂ ਕਿਸੇ ਨੂੰ ਸਮਝ ਨਹੀਂ ਆ ਰਿਹਾ ਕਿ ਕਦੀ ਵੀ ਲੇ ਆਫ ਹੋ ਸਕਦਾ।
ਹੂੰ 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 ਹੂੰ
ਸੋ ਜੋ ਜੇ ਕੋਈ ਵੀ ਭਾਈ ਭੈਣ ਇਹੋ ਜਿਹੇ ਸਰਕਮਸਟੈਂਸਿਸ ਤੋਂ ਗੁਜ਼ਰ ਗੁਜ਼ਰ ਰਿਹਾ, ਨਿਕਲ ਰਿਹਾ, ਤੇ ਅਸੀਂ ਉਹਨੂੰ ਕਵਾਂਗੇ ਇੱਕ ਵਾਰੀ ਆਈਸੀਸੀ ਤੇ ਆ ਕੇ ਡਿਸਕਸ ਕਰੋ। ਸਾਡੀ ਕੈਰੀਅਰ ਗਾਈਡੈਂਸ ਟੀਮ ਹੈਗੀ ਹੈ ਜਿਹੜੀ ਤੁਹਾਨੂੰ ਸੁਜੈਸਟ ਕਰ ਸਕਦੀ ਹੈ ਕਿ ਕਿਹੜਾ ਫੀਲਡ ਤੁਹਾਡੇ ਵਾਸਤੇ ਬੈਟਰ ਹੋ ਸਕਦਾ।
ਹੂੰ ਹੂੰ
ਜੇ ਤੁਸੀਂ ਟਰੱਕਿੰਗ ਦੀ ਜੌਬ ਦੇ ਵਿੱਚ ਹੈਗੇ ਹੋ, ਵੀਹ, ਪੱਚੀ, ਤੀਹ ਡਾਲਰ ਤੁਸੀਂ ਬਣਾ ਰਹੇ ਹੋ ਅ, ਘੰਟੇ ਦੇ, ਤੇ ਹੋ ਸਕਦਾ ਤੁਸੀਂ ਸੱਤਰ ਅੱਸੀ ਡਾਲਰ ਵੀ ਬਣਾ ਸਕੋ।
ਬਣਾ ਸਕੋ, ਬਿਲਕੁਲ।
ਸੋ ਉਹ ਆਪਸ਼ਨਸ ਡਿਸਕਸ ਕਰਨ ਵਾਸਤੇ ਗਵਰਨਮੈਂਟ ਗ੍ਰਾਂਟਸ ਬੜੀ ਵੱਡੀ ਗ੍ਰਾਂਟਸ ਦਿੰਦੀਆਂ ਹੈਗੀਆਂ, ਨਾ ਕਿ ਇਕੱਲੇ ਪੜਨ ਵਾਸਤੇ, ਬਟ ਈਵਨ ਤੁਹਾਨੂੰ ਘਰ ਚਲਾਉਣ ਵਾਸਤੇ ਜਦੋਂ ਤੁਸੀਂ ਪੜ੍ਹਾਈ ਕਰ ਰਹੇ ਹੋ ਉਹਦੇ ਵਾਸਤੇ ਵੀ।
ਹੂੰ ਹੂੰ
ਸੋ ਉਹ ਆਪਸ਼ਨਸ ਨੂੰ ਐਕਸਰਸਾਈਜ਼ ਕਰੋ ਐਂਡ ਜਿੱਥੇ ਤੁਹਾਨੂੰ ਸਕਿੱਲ ਐਕਸਰਸਾਈਜ਼, ਸਕਿੱਲ ਆਪਣੇ ਐਨਹਾਂਸ ਕਰਕੇ ਪੈਸੇ ਮਿਲਦੇ ਪਏ ਨੇ ਐਂਡ ਤੁਹਾਡੀ ਸੈਲਰੀ ਜੰਪ ਹੋ ਰਹੀ ਹੈ, ਤੇ why not take advantage of this? ਇਸੇ ਤਰ੍ਹਾਂ ਸਾਡੀਆਂ ਬਹੁਤ ਸਾਰੀਆਂ ਬੱਚੇ, ਸਾਡੇ ਬਹੁਤ ਸਾਰੀਆਂ ਭੈਣਾਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਵੇਅਰ ਹਾਊਸ ਦੇ ਵਿੱਚ ਸਟਰਗਲ ਕਰ ਰਹੀਆਂ ਹੈਗੀਆਂ, ਜਿਹੜੀ ਟਿਮ ਹਾਰਟਨਸ, ਮੈਕਡੋਨਲਡ ਦੇ ਵਿੱਚ ਬੜੀ ਮਿਹਨਤਾਂ ਕਰਦੀਆਂ ਨੇ ਐਂਡ ਛੇ ਛੇ ਅੱਠ ਅੱਠ ਘੰਟੇ ਦੀ ਸ਼ਿਫਟ ਚੱਲਦੀ ਹੈ ਐਂਡ ਅਲਟੀਮੇਟਲੀ ਅਠਾਰਾਂ ਡਾਲਰ, ਉੱਨੀ ਡਾਲਰ।
ਹਾਂਜੀ। ਹੂੰ ਬਿਲਕੁਲ। ਹੂੰ ਹਾਂਜੀ। ਹੂੰ
ਸੋ ਇਹੀ ਲੇਡੀਜ਼ ਸਾਡੀਆਂ, ਇਹੀ ਬੱਚੇ ਸਾਡੇ ਸੱਠ ਡਾਲਰ, ਸੱਤਰ ਡਾਲਰ, ਅੱਸੀ ਡਾਲਰ ਦੀ ਜੌਬ ਵਾਸਤੇ ਵੀ ਐਲੀਜੀਬਲ ਹੋ ਸਕਦੀਆਂ।
ਓਕੇ, ਬਿਲਕੁਲ।
ਹੈਲਥ ਕੇਅਰ ਦੀਆਂ ਜੌਬਸ ਬਹੁਤ ਅਮੇਜ਼ਿੰਗ ਜੌਬਸ ਹੈਗੀਆਂ। ਜਿਹੜੇ ਦੋਸਤ ਸਾਡੇ ਭਾਈ ਭੈਣ ਹੈਗੇ ਨੇ, ਪਲੰਬਿੰਗ ਟ੍ਰੇਡ ਦੀਆਂ ਜੌਬਸ, ਗੈਸ ਟੈਕਨੀਸ਼ੀਅਨਸ ਦੀ ਜੌਬ, ਬੜੀਆਂ ਅਮੇਜ਼ਿੰਗ ਜੌਬਸ ਹੈਗੀਆਂ। ਉਹਨਾਂ ਵਾਲੇ ਪਾਸੇ ਸੋਚੋ ਰਾਦਰ then ਅਸੀਂ ਉਹੀ ਕਨਵੈਨਸ਼ਨਲ ਚੀਜ਼ ਹਰ ਰੋਜ਼ ਕਰੀ ਜਾਣੀ। ਅ, ਜੇ ਦੇ ਥੋੜੀ ਜਿਹੀ ਮਿਹਨਤ ਕਰਕੇ, ਥੋੜੇ ਜਿਹੇ ਸਕਿੱਲਸ ਇਨਹੈਂਸ ਕਰਕੇ ਇੰਨਾ ਡਰਾਸਟਿਕ ਜੰਪ ਤੁਹਾਨੂੰ ਮਿਲਦਾ ਹੈਗਾ ਤੇ ਉਹ ਤੁਹਾਡੀ ਫੈਮਿਲੀ ਦੀ ਫਾਈਨੈਂਸ਼ੀਅਲ ਪੋਜੀਸ਼ਨ ਇੰਪਰੂਵ ਕਰੇਗਾ।
ਹੂੰ
ਸੋ ਇਨਫੋਰਮੇਸ਼ਨ ਲੈਣ ਵਾਸਤੇ ਸਾਨੂੰ ਕੰਟੈਕਟ ਕਰ ਸਕਦੇ ਆ ਜੀ।
ਅ, ਬਿਲਕੁਲ ਜੀ। ਅ, ਮਨੂ ਜੀ, ਅ, ਜਿਵੇਂ ਤੁਸੀਂ ਗੱਲ ਕੀਤੀ ਇਨਫੋਰਮੇਸ਼ਨ ਲੈਣ ਲਈ ਤੁਹਾਡੇ ਨਾਲ ਕੰਟੈਕਟ ਕੀਤਾ ਜਾ ਸਕਦਾ, ਸੋ ਇੱਕ ਵਾਰ ਆਪਣੇ ਇਨਫੋਰਮੇਸ਼ਨ ਲਈ ਆਪਣਾ ਫੋਨ ਨੰਬਰ ਤੇ ਈਮੇਲ ਜ਼ਰੂਰ ਸਾਂਝਾ ਕਰ ਦਿਓ।
ਸਿਮਰਨ ਜੀ, ਸਾਡਾ ਹੈੱਡ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ ਜੀ, ਗਿਆਰਾਂ ਸੌ ਸੈਂਤੀ ਇੱਕ ਇੱਕ ਤਿੰਨ ਸੱਤ ਡੇਰੀ ਰੋਡ ਈਸਟ, ਐਂਡ ਸਾਨੂੰ ਉੱਨੀ ਸਾਲ ਹੋ ਗਏ ਨੇ immigration ਸਰਵਿਸਿਜ਼ ਪ੍ਰੋਵਾਈਡ ਕਰਦਿਆਂ ਹੋਇਆਂ। ਸਾਡਾ ਫੋਨ ਨੰਬਰ ਹੈਗਾ ਜੀ ਨੌਂ ਜ਼ੀਰੋ ਪੰਜ ਚਾਰ ਛੇ ਇੱਕ ਦੋ ਚਾਰ ਦੋ ਚਾਰ, ਨੌਂ ਜ਼ੀਰੋ ਪੰਜ ਚਾਰ ਛੇ ਇੱਕ ਦੋ ਚਾਰ ਦੋ ਚਾਰ। WhatsApp number ਹੈਗਾ ਜੀ ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ, ਛੇ ਚਾਰ ਸੱਤ ਅੱਠ ਪੰਜ ਜ਼ੀਰੋ ਨੌਂ ਹਜ਼ਾਰ, ਐਂਡ ਈਮੇਲ ਆਈਡੀ ਹੈਗਾ ਸਾਡਾ info info at iccimmigration dot ca, info at dot C A.
ਅ, ਮਨੂ ਜੀ, ਸਟੂਡੀਓ ਵਿੱਚ ਆਉਣ ਲਈ ਤੇ ਸਾਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੇ ਹਫਤੇ ਫਿਰ ਤੁਹਾਡੇ ਨਾਲ ਨਵੀਆਂ immigration ਟਿਪਸ ਸੰਬੰਧੀ ਗੱਲਬਾਤ ਕਰਾਂਗੇ ਜੀ।
Thank you so much.
ਧੰਨਵਾਦ। ਅਗਲੇ ਹਫਤੇ ਫਿਰ ਨਵੀਆਂ immigration ਟਿਪਸ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।